ਨਹੀਂ ਹੈਗਾ। ਸਾਰਾ ਕੁਝ ਇੱਥੋਂ ਦੀ ਸਰਕਾਰ ਨੇ ਲੋਕਾਂ ਨੂੰ ਗੁੰਮਰਾਹ ਕਰਨ ਦੀ ਚਾਲ ਕੀਤੀ ਆ। ਜਿਹੜੇ ਲਗਾਤਾਰ ਇੱਥੋਂ ਦੇ ਵਿੱਤ ਮੰਤਰੀ ਆ, ਉਹ ਵੀ ਲਗਾਤਾਰ ਗੁੰਮਰਾਹ ਕਰਿਆ, ਇੰਨੇ ਲੱਖ ਰੱਖਤਾ, ਇੰਨੇ ਕਰੋੜ ਰੱਖਤਾ, ਕੁਛ ਨਹੀਂ ਲੋਕਾਂ ਦੀ ਰੱਖਿਆ। ਇਸ ਕਰਕੇ ਅੱਜ ਜਿਹੜਾ ਮੁਲਾਜ਼ਮਾਂ ਦਾ ਅਠਾਰਾਂ ਹਜ਼ਾਰ ਦੋ ਸੌ ਅਠਾਈ ਕਰੋੜ ਰੁਪਈਆ ਸਾਢੇ ਪੰਜ ਸਾਲ ਦਾ ਦੱਬੀ ਬੈਠਾ, ਤਿੰਨ ਮਹਿੰਗਾਈ ਭੱਤੇ ਦੀਆਂ ਕਿਸ਼ਤਾਂ ਜਿਹੜੀਆਂ ਇਸ ਦਾ ਮੁੱਖ ਮੰਤਰੀ ਦੱਬੀ ਬੈਠਾ ਆ। ਜਿਹੜਾ ਕਿਸਾਨਾਂ ਨੂੰ ਚੈਲੰਜ ਕਰਦਾ ਮੀਟਿੰਗ ਦੇ ਵਿੱਚ ਵੀ ਜਿਹੜਾ ਕੁਝ ਕਰਨਾ ਕਰ ਦੋ, ਇੱਥੋਂ ਦਾ ਹੰਕਾਰ ਹੋਇਆ ਮੁੱਖ ਮੰਤਰੀ, ਇਹ ਹੰਕਾਰ ਗਿਆ, ਇਹਨੂੰ ਭੁਲੇਖਾ ਵੀ ਮੈਂ ਬਾਨਵੇਂ ਸੀਟਾਂ ਲੈ ਲਈਆਂ, ਮੈਂ ਹੰਕਾਰ ਭਰ ਗਿਆ ਇਹਦੇ ਵਿੱਚ। ਇਹ ਹੰਕਾਰ ਲੋਕ ਤੋੜਦੇ ਨੇ, ਪਿਛਲੀਆਂ ਸਰਕਾਰਾਂ ਨੇ ਵੀ ਤੋੜਿਆ, ਇਹਦਾ ਵੀ ਤੋੜਨਗੇ ਆਉਣ ਵਾਲੇ ਸਮੇਂ ਦੇ ਵਿੱਚ। ਜਿਹੜਾ ਅੱਜ ਕੋਈ ਮਜ਼ਦੂਰ ਲੜਦਾ, ਕਿਸਾਨ ਲੜਦਾ, ਮੁਲਾਜ਼ਮ ਲੜਦਾ, ਅੱਜ ਬੇਰੁਜ਼ਗਾਰ ਸਾਥੀ ਲੜ ਰਹੇ ਨੇ ਆਪਣੀ ਨੌਕਰੀ ਦੀ ਖਾਤਰ, ਉਹਨਾਂ ਦੇ ਟਾਂਗਾਂ ਚਲਾਈਆਂ ਜਾ ਰਹੀਆਂ ਨੇ, ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਤੁੰਨਿਆ ਜਾ ਰਿਹਾ। ਇਸ ਕਰਕੇ ਇਹਨੂੰ ਭੁਲੇਖਾ ਇਸ ਮੁੱਖ ਮੰਤਰੀ ਨੂੰ। ਅੱਜ ਜਿਹੜਾ ਇਹਨੇ ਬਜਟ ਪੇਸ਼ ਕੀਤਾ, ਉਹ ਬਜਟ ਦੀਆਂ ਇਹਦੀਆਂ ਕਾਪ- ਕਾਪੀਆਂ ਨੂੰ ਡਾਂਬੂ ਲਾਉਣਾ, ਇਹਨੂੰ ਚੇਤਾਵਨੀ ਦੇਣੀ ਹੈ, ਕੰਧ ਤੇ ਲਿਖ ਕੇ ਪਾੜੇ ਪੜ੍ਹ ਇਸ ਤਰ੍ਹਾਂ ਮੁੱਖ ਮੰਤਰੀ। ਲੋਕਾਂ ਦੇ ਘੋਲ ਦੇ ਮੂਹਰੇ ਇੱਥੇ ਕੋਈ ਸਰਕਾਰ ਅੜੀ ਨਹੀਂ ਹੈਗੀ, ਨਾ ਲੋਕਾਂ ਦੇ ਆੜ ਦਿੱਤੀ ਆ। ਇਸ ਕਰਕੇ ਜਿਹੜਾ ਇਸ ਤਰ੍ਹਾਂ ਮੁੱਖ ਮੰਤਰੀ ਲੋਕਾਂ ਨੂੰ ਗੁੰਮਰਾਹ ਕਰ ਰਿਹਾ, ਸੱਤਰ ਸਾਲਾਂ ਦਾ ਕਹਿੰਦਾ ਮੈਂ ਕੰਡੇ ਚੁਗਣ ਰਿਹਾ, ਸੱਤਰ ਸਾਲਾਂ ਦੇ ਕਹਿੰਦਾ ਮੈਂ ਜਿਹੜੇ ਕੰਡੇ ਬੀਜੇ ਹੋਏ ਨੇ ਚੁਗ ਰਿਹਾ, ਉਹ ਕਿੰਨਾ ਕੁ ਚੁਗਣੇ ਨੇ। ਇਸ ਕਰਕੇ ਲੋਕਾਂ ਨਾਲ ਵਾਅਦੇ ਕਰੇ ਸੀ ਵੀ ਜਦੋਂ ਮੇਰੀ ਸਰਕਾਰ ਆਈ ਲੋਕਾਂ ਦਾ ਕੋਈ ਧਰਨਾ ਨਹੀਂ ਲੱਗੂ, ਕੋਈ ਮਜ਼ਾ ਨਹੀਂ, ਕੋਈ ਕੋਈ ਹੜਤਾਲ ਨਹੀਂ ਕਰ ਸਕਦਾ, ਲੋਕਾਂ ਦੇ ਘਰ ਬੈਠੇ ਦੇ ਮਸਲੇ ਹੱਲ ਕਰੂੰਗਾ। ਜਿਹੜੀ ਲੋਕਾਂ ਦੀ ਇਹ ਪਾਰਟੀ ਆਮ ਪਾਰਟੀਆਂ ਦੀ ਲੋਕਾਂ ਦੀ ਪਾਰਟੀ ਆ, ਅੱਜ ਲੋਕਾਂ ਤੇ ਡੰਡੇ ਚਲਾਏ ਜਾ ਰਹੇ ਨੇ। ਅੱਜ ਕਿਸਾਨਾਂ ਨੂੰ ਚੰਡੀਗੜ੍ਹ ਦੇ ਵਿੱਚ ਵੜਨ ਨਹੀਂ ਦਿੱਤਾ ਜਾ ਰਿਹਾ। ਅੱਜ ਆਹ ਮੁਲਾਜ਼ਮਾਂ ਨੂੰ ਉਹ ਸੰਗਰੂਰ ਦੇ ਵਿੱਚ ਕਿਵੇਂ ਬੇਰੁਜ਼ਗਾਰਾਂ ਦੇ ਲਾਠੀਆਂ ਚਲਾਈਆਂ ਨੇ, ਹੋਰ ਵੀ ਪੰਜਾਬ ਦੇ ਵਿੱਚ ਅੱਜ ਲੋਕਾਂ ਨੂੰ ਕੁੱਟਿਆ ਜਾ ਰਿਹਾ। ਇਸ ਕਰਕੇ ਸਾਡੇ ਮੁੱਖ ਮੰਤਰੀ ਨੂੰ ਇਹ ਚੇਤਾਵਨੀਆਂ, ਇਹ ਭੁਲੇਖਾ ਕੱਢ ਦੇ ਦਿਲ ਦੇ ਵਿੱਚੋਂ, ਤੇਰੇ ਹਾਲ ਲੋਕਾਂ ਨੇ ਕੀ ਕਰਨਾ। ਉਹ ਬਾਦਲ ਨੂੰ ਪੁੱਛ ਕੇ ਦੇਖ ਲੈ ਕਿੱਥੇ ਅੱਜ, ਉਹ ਕੈਪਟਨ ਨੂੰ ਪੁੱਛ ਕੇ ਦੇਖ ਲੈ ਕਿੱਥੇ ਅੱਜ। ਆਉਣ ਵਾਲੇ ਸਮੇਂ ਵਿੱਚ ਤੈਨੂੰ ਵੀ ਲੋਕ ਤਾਰੇ ਦਿਖਾਉਣਗੇ। ਇਸ ਕਰਕੇ ਤੈਨੂੰ ਚੇਤਾਵਨੀ ਆ, ਅੱਜ ਵੀ ਕੰਧ ਤੇ ਲਿਖਿਆ ਪੜ੍ਹ ਲੋਕਾਂ ਦੇ ਸੰਘਰਸ਼ ਦੇ ਜਿਹੜੇ ਹੱਕਾਂ ਮੰਗ ਬਣਾਈਆਂ ਨੇ, ਨਹੀਂ ਤਾਂ ਆਉਣ ਵਾਲੇ ਸਮੇਂ ਵਿੱਚ ਤੇਰਾ ਹਾਲ ਉਸ ਤੋਂ ਵੀ ਮਾੜਾ ਕਰਨਗੇ। ਤੈਨੂੰ ਕਿਸੇ ਨੇ ਪੁੱਛਣਾ ਨਹੀਂਗਾ ਤੇ ਇੱਥੇ ਰਹਿਣਾ ਵੀ ਹੈ ਨਹੀਂ। ਜਿਹੜਾ ਇੱਥੇ ਲੋਕਾਂ ਨੂੰ ਗੁੰਮਰਾਹ ਕਰ ਰਿਹਾ, ਵਿਚਾਰਾਂ ਵਾਂਗ ਗੱਲਾਂ ਕਰਦਾ, ਕਦੇ ਕੁਛ ਕਹਿੰਦਾ, ਕਦੇ ਕੁਛ ਕਹਿੰਦਾ, ਅਸੀਂ ਐਂ ਕਰ ਦਈਏ, ਵਾਹ ਕਰ ਦਈਏ, ਕਰਨਾ ਕਰਨਾ ਕੁਛ ਨਹੀਂ ਹੈਗਾ। ਜੇ ਲੋਕਾਂ ਦੇ ਹੱਲ ਕਰਾਉਣਾ ਤਾਂ ਲੋਕਾਂ ਦੀ ਤਾਕਤ ਤੇ ਕਰਾ ਸਕਦੇ ਆ, ਲੋਕਾਂ ਦਾ ਇਕੱਠੇ ਕਰਾ ਸਕਦੇ ਨੇ ਹੱਲ। ਇਸ ਕਰਕੇ ਮਿੱਤਰੋ, ਲੋੜ ਹੈ ਸਾਨੂੰ ਕਿਸਾਨ ਮਜ਼ਦੂਰ ਨੂੰ ਇਕੱਠੇ ਹੋਣ ਦੀ, ਦੁਕਾਨਦਾਰ ਭਰਾਵਾਂ ਨੂੰ ਇਕੱਠੇ ਹੋਣ ਦੀ, ਤਾਂ ਕਿ ਇੱਥੋਂ ਦਾ ਜਿਹੜਾ ਹੰਕਾਰ ਹੈ ਮੁੱਖ ਮੰਤਰੀ ਆ, ਇਹਨੂੰ ਮੂੰਹ ਤੋੜਵਾਂ ਜਵਾਬ ਦਿੱਤਾ ਜਾਵੇ। ਇਸ ਕਰਕੇ ਮੇਰੀ ਸਾਥੀਆਂ ਨੂੰ ਬੇਨਤੀ ਆ ਕਿ ਜੇ ਕਿਸੇ ਨੇ ਗੱਲ ਹੋ ਰੱਖੀ ਹੈ ਦੋ ਮਿੰਟ ਲਈ।
ਸਾਥੀ ਰੁਪਿੰਦਰ ਜੀ ਦੋ ਮਿੰਟ ਤੁਹਾਡੇ ਨਾਲ ਗੱਲ ਕਰਨਗੇ, ਉਸ ਤੋਂ ਬਾਅਦ ਆਪਾਂ ਕਰਦੇ ਹਾਂ।
ਪ੍ਰਧਾਨ ਦੇ ਸਾਥੀਓ, ਜਿਹੜਾ ਇਹ ਆਪ ਸਰਕਾਰ ਦਾ ਸੈਕੰਡ ਲਾਸਟ ਜਿਹੜਾ ਬਜਟ ਸੀਗਾ, ਇਹ ਤੋਂ ਬਹੁਤ ਸਾਰੀਆਂ ਮੁਲਾਜ਼ਮਾਂ ਨੂੰ ਆਸਾਂ ਸੀਗੀਆਂ। ਇਹਨਾਂ ਨੇ ਪੰਜਾਹ ਸਫਿਆਂ ਦਾ ਜਿਹੜਾ ਬਜਟ ਪੇਸ਼ ਕੀਤਾ, ਉਹਦੇ ਵਿੱਚ ਉਣੰਜੇ ਪੇਜ ਤੇ ਬੜੇ ਤੁਸੀਂ ਪੜ੍ਹ ਸਕਦੇ ਹੋ, ਬੜੇ ਲੁਭਾਣੇ ਸ਼ਬਦ, ਬੜੇ ਦਿਲ ਨੂੰ ਵਧੀਆ ਸ਼ਬਦ ਲਿਖੇ, ਪਰ ਪੱਲੇ ਸਾਡੇ ਖੋਖਲਾ ਖੋਖਾ ਪਾਇਆ, ਖੋਖਲਾ ਬਜਟ ਸਾਡੇ ਪਾਤਾ ਤੇ ਉਹਦੇ ਮੁਲਾਜ਼ਮਾਂ ਵਿੱਚ ਕੁਝ ਨਹੀਂ ਦਿੱਤਾ ਹੈਗਾ। ਜਿਹੜੇ ਇਹਨਾਂ ਨੇ ਵਾਅਦੇ ਕੀਤੇ ਸੀਗੇ ਪੁਰਾਣੀ ਪੈਨਸ਼ਨ ਬਹਾਲ ਕਰਨ ਦੇ, ਉਹ ਵੀ ਪੂਰਾ ਨਹੀਂ ਕੀਤਾ। ਜਿਹੜਾ ਡੀਏ ਦਾ ਗਿਆਰਾਂ ਪਰਸੈਂਟ ਬਜਟ ਸੀਗਾ, ਉਹ ਵੀ ਨਹੀਂ ਕੀਤਾ ਹੈਗਾ। ਸਾਡੇ ਜਿਹੜੇ ਹਜ਼ਾਰਾਂ ਕੰਟਰੈਕਟ ਬੇਸ ਤੇ ਕੱਚੇ ਮੁਲਾਜ਼ਮ ਕੰਮ ਕਰਦੇ ਨੇ, ਉਹਨਾਂ ਨੂੰ ਵੀ ਪੱਕਾ ਨਹੀਂ ਕੀਤਾ। ਆਂਗਣਵਾੜੀਆਂ ਨੂੰ ਵੀ ਨਿਰਾਸ਼ਤਾ ਹੋਈ ਆ ਤੇ ਇਹਨਾਂ ਨੇ ਇੱਕ ਵੀ ਜਿਹੜੀ ਮੰਗ ਆ ਮੁਲਾਜ਼ਮਾਂ ਨਾਲ ਸੰਬੰਧਿਤ, ਉਹ ਕੋਈ ਵੀ ਮੰਗ ਪੂਰੀ ਨਹੀਂ ਕੀਤੀ ਹੈਗੀ। ਇਸ ਲਈ ਇਹ ਇੱਕ ਭਾਜਪਾ ਦੀ ਬੀ ਟੀਮ ਆ। ਜਿਹੋ ਜਿਹੇ ਲੋਕਾਂ ਨੇ ਇਹਨਾਂ ਨੂੰ ਆਪਾਂ ਵੋਟਾਂ ਪਾਈਆਂ ਸੀ ਵੀ ਪਤਾ ਨਹੀਂ ਇਹ ਨਕਲੀ ਇਨਕਲਾਬ ਵੀ ਕਿਹੜਾ ਇਨਕਲਾਬ ਲਿਆ ਦੇਣਗੇ, ਪਰ ਤੁਹਾਡੇ ਸਾਹਮਣੇ ਹੈ, ਇਹ ਉਹਨਾਂ ਤੋਂ ਵੀ ਭੈੜੇ ਚੱਲ ਰਹੇ ਨੇ। ਤੇ ਅਸੀਂ ਇਸ ਪੰਜਾਬ ਮੁਲਾਜ਼ਮ ਯੂਨੀਅਨ ਸੰਘਰਸ਼ ਕਮੇਟੀ ਵੱਲੋਂ ਇਹ ਫੈਸਲਾ ਕੀਤਾ ਗਿਆ ਵਾ, ਜਿਹੜਾ ਇਹਨਾਂ ਨੇ ਪੰਜਾਹ ਸਫਿਆਂ ਦਾ ਬਜਟ ਪੇਸ਼ ਕੀਤਾ ਹੈ, ਇਹ ਬਜਟ ਨੂੰ ਅਸੀਂ ਲਾਂਬੂ ਲਾਉਣਾ। ਅਸੀਂ ਇਹਨੂੰ ਬਿਲਕੁਲ ਰੱਦ ਕਰਦੇ ਹਾਂ। ਅਸੀਂ ਚਾਹੁੰਦੇ ਹਾਂ ਕਿ ਸਾਰੀਆਂ ਜਿਹੜੀਆਂ ਇਹਨਾਂ ਨੇ ਵਾਅਦੇ ਕੀਤੇ ਨੇ, ਵਾਅਦੇ ਕਰਕੇ ਸੱਤਾ 'ਚ ਆਏ ਨੇ, ਉਹਨਾਂ ਨੂੰ ਇਹ ਪੂਰੀਆਂ ਕਰਨ, ਸਾਡੀ ਪੁਰਾਣੀ ਪੈਨਸ਼ਨ ਲਾਗੂ ਕਰਨ, ਜਿਹੜੇ ਸਾਡੇ ਦੋ ਪੁਆਇੰਟ ਉਨਾਹਠ ਨਾਲ ਕਿਹੜਾ ਪੈਨਸ਼ਨ ਦਾ ਸੇਮਾ ਵਾ, ਉਹਨੂੰ ਗੁਣਾ ਤੇ ਪੈਨਸ਼ਨ ਲਾਗੂ ਕਰਨ ਸਾਡੇ ਬਜ਼ੁਰਗਾਂ ਤੇ। ਤੇ ਜਿਹੜੀ ਵੀਹ ਏਕੜਾਂ ਨੇ ਨਵੇਂ ਸਕੇਲ ਲਾਗੂ ਕੀਤੇ ਆ ਕੇਂਦਰੀ ਸਕੇਲਾਂ ਦੇ ਉੱਤੇ, ਤੇ ਇਹ ਕੋਰਟ 'ਚ ਕੇਸ ਤੇ ਚੁੱਕੇ ਆ, ਤੇ ਉਹ ਜਿਹੜੇ ਲਾਗੂ ਨੇ ਪੰਜਾਬ ਸਕੇਲ, ਉਹ ਲਾਗੂ ਕੀਤੇ ਜਾਣ। ਤੇ ਇਸ ਲਈ ਅੱਜ ਅਸੀਂ ਪ੍ਰੋਗਰਾਮ ਸਾਰਿਆਂ ਨੂੰ ਚੇਤਾਵਨੀ ਦੇਣੀ ਚਾਹੁੰਦੇ ਹਾਂ ਕਿ ਅਸੀਂ ਸਮੁੱਚਾ ਮੁਲਾਜ਼ਮ ਕਿਸਾਨਾਂ ਮਜ਼ਦੂਰਾਂ ਨੂੰ ਨਾਲ ਲੈ ਕੇ ਇੱਕ ਅਜਿਹੀ ਲੜ ਚੱਕਾਂਗੇ, ਜਿਹੋ ਜਿਹੇ ਪਹਿਲੇ ਹਾਕਮਾਂ ਦਾ ਅਸਰ ਕੀਤਾ, ਉਹ ਤੋਂ ਵੀ ਭੈੜਾ ਅਸਰ ਕਰਕੇ ਇਸ ਪਾਰਟੀ ਨੂੰ, ਇਹਨਾਂ ਨਕਲੀ ਇਨਕਲਾਬਾਂ ਨੂੰ ਉੱਥੋਂ ਦਫਾ ਕਰਾਂਗੇ। ਤੇ ਅੱਜ ਅਸੀਂ ਇੱਥੇ ਜਿਹੜਾ ਖੋਖਲਾ ਬਜਟ ਆ, ਇਹਨੂੰ ਲਾਂਬੂ ਲਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਥੀਓ, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਜਿਹੜਾ ਸਾਡਾ ਇਹ ਮੁੱਖ ਮੰਤਰੀ ਹੈ, ਇਹ ਅੜੀਅਲ ਹੈ, ਨਿਕੰਮਾ ਤੇ ਘਟੀਆ। ਆਪਾਂ ਸਾਰਿਆਂ ਨੇ ਦੇਖ ਲਿਆ ਕਿ ਜੋ ਸਾਨੂੰ ਉਮੀਦਾਂ ਸੀ, ਚਾਹੇ ਉਹ ਕੋਈ ਮੁਲਾਜ਼ਮ ਹੈ, ਚਾਹੇ ਕੋਈ ਪੈਨਸ਼ਨਰ ਹੈ, ਚਾਹੇ ਕੋਈ ਕੱਚੇ ਮੁਲਾਜ਼ਮ ਸੀ, ਜਾਂ ਕੋਈ ਆਂਗਣਵਾੜੀ ਵਰਕਰ ਸੀ, ਜਾਂ ਆਸ਼ਾ ਵਰਕਰ ਨੇ, ਕਿਸੇ ਨੂੰ ਕੁਝ ਨਹੀਂ ਦਿੱਤਾ, ਨਾ ਕਿਸੇ ਮਜ਼ਦੂਰ ਨੂੰ ਕੁਝ ਕੀਤਾ। ਇਹ ਬਿਲਕੁਲ ਖੋਖਲਾ ਬਜਟ ਕੀਤਾ। ਅਸੀਂ ਇਹ ਸਰਬਸੰਮਤੀ ਨਾਲ ਇਹਨੂੰ ਰੱਦ ਕਰਦੇ ਹਾਂ। ਜਿੰਨੇ ਵੀ ਮੁਲਾਜ਼ਮ ਪੈਨਸ਼ਨਰ ਨੇ, ਅਸੀਂ ਕਹਿੰਦੇ ਹਾਂ ਵੀ ਇਹ ਇੱਕ ਕਾਗਜ਼ਾਂ ਦਾ ਪੁਲੰਦਾ, ਇਸ ਤੋਂ ਬਿਨਾਂ ਇਹ ਕੁਝ ਨਹੀਂ ਹੈਗਾ।
ਸੋ ਅਸੀਂ ਚਾਹੁੰਦੇ ਹਾਂ ਕਿ ਸਾਡੀਆਂ ਜੋ ਵਾਅਦੇ ਕੀਤੇ ਸੀਗੇ, ਉਹ ਸਾਡੇ ਵਾਅਦੇ ਪੂਰੇ ਕਰੇ। ਪੁਰਾਣੀ ਪੈਨਸ਼ਨ ਹੈ ਜਿਹੜੀ ਦੋ ਦੋ ਹਜ਼ਾਰ ਚਾਰ ਤੋਂ ਬੰਦ ਕੀਤੀ ਹੋਈ ਹੈ, ਉਹਨੂੰ ਲਾਗੂ ਕਰੇ, ਕਿਉਂਕਿ ਇਹ ਵਾਅਦਾ ਕਰਕੇ ਸਰਕਾਰ ਦੇ ਵਿੱਚ ਆਏ ਸੀਗੇ। ਲੋਕਾਂ ਨੇ ਇਹਨਾਂ ਨੂੰ ਬਹੁਮਤ ਨਾਲ ਜਿਤਾਇਆ, ਪਰ ਇਹਨਾਂ ਨੇ ਬਿਲਕੁਲ ਉਸ ਦਾ ਮੁੱਲ ਨਹੀਂ ਪਾਇਆ ਹੈਗਾ ਸਾਥੀਓ। ਸੋ ਅਸੀਂ ਚਾਹੁੰਦੇ ਹਾਂ ਕਿ ਸਾਡੇ ਕੋਲ ਬੀਬੀ ਖੜੀ ਹੈ, ਫੋਰੈਸਟ ਵਿਭਾਗ ਵਾਲੇ, ਇਹਨਾਂ ਨੂੰ ਤੀਹ ਤੀਹ ਸਾਲ ਹੋ ਗਏ, ਅਠਾਈ ਅਠਾਈ ਸਾਲ ਹੋ ਗਏ ਕੱਚੇ ਬੈਠੇ ਨੇ, ਇਹਨਾਂ ਦਾ ਕੋਈ ਨੋਟੀਫਿਕੇਸ਼ਨ ਨਹੀਂ ਕੀਤਾ ਹੈਗਾ। ਤੇਈ ਵਾਰ ਤੇਈ ਵਾਰ ਵਾਅਦਾ ਕਰਕੇ ਮੁੱਖ ਮੰਤਰੀ ਭੱਜਿਆ, ਇੱਕ ਵਾਰ ਵੀ ਮੀਟਿੰਗ ਦਾ ਸਮਾਂ ਨਹੀਂ ਦਿੱਤਾ। ਸੋ ਸਾਥੀਓ, ਅਸੀਂ ਚਾਹੁੰਦੇ ਹਾਂ ਕਿ ਇਹੋ ਜਿਹੇ ਮੁੱਖ ਮੰਤਰੀ ਨੂੰ ਬਹੁਤਾ ਸਮਾਂ ਨਹੀਂ ਹੈਗਾ, ਥੋੜਾ ਆਪਣੇ ਕੋਲ ਆ ਜਾਣਾ, ਦੋ ਸਾਲ ਕੋਈ ਜ਼ਿਆਦਾ ਨਹੀਂ ਹੁੰਦੇ। ਦੋ ਸਾਲ 'ਚ ਅਸੀਂ ਦੱਸ ਦਾਂਗੇ ਇਹਨਾਂ ਨੂੰ ਕਿ ਲੋਕ ਕੀ ਹੁੰਦੇ ਨੇ, ਲੋਕਾਂ ਦੀ ਤਾਕਤ ਕੀ ਹੁੰਦੀ ਹੈ, ਲੋਕਾਂ ਕੋਲ ਕੀ ਹੁੰਦਾ ਹੈਗਾ, ਉਹ ਸਾਰਾ ਕੁਝ ਇਹਨਾਂ ਨੂੰ ਦਿਖਾ ਦਾਂਗੇ। ਜੇ ਅਸੀਂ ਬਾਨਵੇਂ ਚੁਰਾਨਵੇਂ ਸੀਟਾਂ ਦੇ ਸਕਦੇ ਹਾਂ, ਅਸੀਂ ਇਹਨਾਂ ਦੀਆਂ ਸਾਰੀਆਂ ਖੋਹ ਵੀ ਸਕਦੇ ਹਾਂ। ਸੋ ਲੋਕ ਤਾਕਤ ਬਹੁਤ ਵੱਡੀ ਹੈ। ਸੋ ਅਸੀਂ ਜੁੜ ਕੇ, ਇਕੱਠੇ ਹੋ ਕੇ, ਏਕੇ ਦੇ ਨਾਲ ਇਹਨਾਂ ਦੇ ਜ਼ੁਲਮਾਂ ਦਾ ਮੁਕਾਬਲਾ ਕਰਾਂਗੇ। ਸੋ ਅਸੀਂ ਚਾਹਾਂਗੇ ਕਿ ਅਸੀਂ ਆਪਣੇ ਏਕੇ ਦੇ ਨਾਲ ਇਹ ਸਾਰੀਆਂ ਜਿਹੜੀਆਂ ਸਾਡੀਆਂ ਮੰਗਾਂ ਨੇ, ਚਾਹੇ ਪੈਨਸ਼ਨਰਾਂ ਦੀਆਂ ਮੰਗਾਂ ਨੇ ਜਿਨ੍ਹਾਂ ਵਿੱਚ ਦੋ ਪੁਆਇੰਟ ਉਨਾਹਠ ਵਾਲਾ ਗੁਣਾਂਕ ਹੈ, ਚਾਹੇ ਉਹ ਮੁਲਾਜ਼ਮਾਂ ਦੀਆਂ ਮੰਗਾਂ ਨੇ ਜਿਨ੍ਹਾਂ ਵਿੱਚ ਕੇਂਦਰੀ ਸਾਡੇ ਤੇ ਵੀਹ ਦੋ ਹਜ਼ਾਰ ਵੀਹ ਚ ਜਿਹੜਾ ਸਾਡੇ ਸਕੇਲ ਲਾਗੂ ਕੀਤਾ, ਉਹ ਅਸੀਂ ਰੱਦ ਕਰਾਉਣਾ, ਜਾਂ ਜਿਹੜੇ ਸਾਡੇ ਡੀਏ ਦੇ ਬਕਾਏ ਨੇ, ਜਾਂ ਜਿਹੜੇ ਸਾਡੇ ਕੱਚੇ ਮੁਲਾਜ਼ਮ ਨੇ ਉਹਨਾਂ ਨੂੰ ਪੱਕੇ ਕਰਾਉਣਾ, ਉਹ ਅਸੀਂ ਸਾਰੇ ਵਾਅਦੇ ਇਹਨਾਂ ਨੂੰ ਯਾਦ ਕਰਾਉਣੇ ਆ। ਪਰ ਇਹ ਸਾਰਾ ਕੁਝ ਭੁੱਲੀ ਫਿਰਦੇ ਨੇ। ਪਰ ਮੈਂ ਦੱਸ ਦੇਣਾ ਚਾਹੁੰਦਾ, ਅਸੀਂ ਚੇਤਾਵਨੀ ਦਿੰਦੇ ਹਾਂ ਇੱਥੋਂ ਅੱਜ ਕਿ ਜਿੰਨੇ ਵੀ ਲੋਕ ਨੇ ਉਹ ਇਕੱਠੇ ਹੋ ਕੇ ਇਹਨਾਂ ਨੂੰ ਸਭ ਕੁਝ ਯਾਦ ਕਰਾ ਦੇਣਗੇ ਤੇ ਇੱਕ ਦਿਨ ਧੌਣ ਤੇ ਗੋਡਾ ਰੱਖ ਕੇ ਇਹਨਾਂ ਨੂੰ ਦੱਸ ਦੇਣਗੇ ਵੀ ਵਾਅਦੇ ਕਰਕੇ ਮੁੱਕਰੀ ਦਾ ਕਿਵੇਂ ਹੁੰਦਾ। ਸੋ ਸਾਥੀਓ, ਆਪਾਂ ਅਖੀਰ ਵਿੱਚ ਜਿਹੜਾ ਬਜਟ ਹੈ, ਹੋਰ ਬਹੁਤ ਸਾਰੇ ਵਾਅਦੇ ਨੇ, ਗਿਆਰਾਂ ਗਿਆਰਾਂ ਸੌ ਰੁਪਇਆ ਤਾਂ ਹਾਲੇ ਚਿੱਤ ਨਾ ਚੇਤਾ, ਉਹ ਤਾਂ ਜਾਣ ਲੱਗੇ ਕਰਨਗੇ ਜੇ ਇਹਨਾਂ ਨੂੰ ਪਤਾ ਲੱਗ ਜਾਣਾ ਪੈਰਾਂ ਥੱਲੋਂ ਜ਼ਮੀਨ ਨਿਕਲਣੀ ਹੈ। ਸੋ ਹੁਣ ਮੈਂ ਬੇਨਤੀ ਕਰਦਾ ਸਾਡੇ ਬਹੁਤ ਸਤਿਕਾਰਯੋਗ ਤਰਕ ਜੀ, ਦੋ ਮਿੰਟ ਤੁਹਾਡੇ ਨਾਲ ਰੂਬਰੂ ਹੋਣਗੇ। ਹਾਂ ਤਰਕ ਸਾਹਿਬ।
ਮਜ਼ਦੂਰ ਮੁਲਾਜ਼ਮ ਏਕਤਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ।
ਇਹ ਕਾਰਪੋਰੇਟ ਪੱਖੀ ਬਜਟ ਹੈ। ਇਹਦੇ 'ਚ ਨਾ ਮੁਲਾਜ਼ਮਾਂ ਨੂੰ ਕੁਝ ਦਿੱਤਾ, ਨਾ ਕਿਸਾਨਾਂ ਨੂੰ ਕੁਝ ਦਿੱਤਾ। ਅੱਜ ਸਰਕਾਰ ਸਾਮਰਾਜੀਆਂ ਦਾ, ਕਾਰਪੋਰੇਟਾਂ ਦਾ, ਵੱਡੇ ਜ਼ਗੀਰਦਾਰਾਂ ਦਾ, ਵੱਡੇ ਸਰਮਾਏਦਾਰਾਂ ਦਾ ਪੱਖ ਪੂਰ ਰਹੀ ਹੈ ਤੇ ਕਿਰਤੀ ਲੋਕਾਂ ਤੋਂ ਹਰ ਕਿਸਮ ਦੀ ਸੁਵਿਧਾ ਖੋਹ ਰਹੀ ਹੈ। ਇਸ ਕਰਕੇ ਸਾਥੀਓ, ਜਿਹੜੇ ਲੜ ਰਹੇ ਆ ਆਪਣੇ ਹੱਕਾਂ ਲਈ, ਜਿਹੜੇ ਲੋਕ ਸੰਘਰਸ਼ਾਂ ਦੇ ਵਿੱਚ ਚੱਲ ਰਹੇ ਨੇ, ਉਹਨਾਂ ਲੋਕਾਂ ਤੇ ਪੁਲਿਸ ਤਸ਼ੱਦਦ ਕੀਤਾ ਜਾ ਰਿਹਾ ਹੈ, ਚਾਹੇ ਕਿਸਾਨ ਨੇ, ਚਾਹੇ ਮਜ਼ਦੂਰ ਨੇ, ਚਾਹੇ ਬੇਰੁਜ਼ਗਾਰ ਮੁਲਾਜ਼ਮ ਨੇ ਜਾਂ ਕਿਸੇ ਵੀ ਕਿਸਮ ਦੇ ਹੋਰ ਮਿਹਨਤਕਸ਼ ਲੋਕ ਨੇ। ਅੱਜ ਲਗਾਤਾਰ ਉਹਨਾਂ ਤੇ ਜ਼ਬਰ ਹੋ ਰਿਹਾ ਹੈ, ਕਾਲੇ ਕਾਨੂੰਨਾਂ ਤਹਿਤ ਉਹਨਾਂ ਨੂੰ ਜੇਲ੍ਹਾਂ 'ਚ ਸੁੱਟਿਆ ਜਾ ਰਿਹਾ ਹੈ। ਅੱਜ ਜੇ ਇਕਜੁੱਟ ਹੋ ਕੇ ਇਹਨਾਂ ਸਰਕਾਰਾਂ ਦੇ, ਇਹਨਾਂ ਲੁਟੇਰੇ ਹਾਕਮਾਂ ਦੇ ਖਿਲਾਫ ਨਾ ਖੜੇ ਹੋਏ, ਨਾ ਲੜੇ, ਤਾਂ ਆਉਣ ਵਾਲਾ ਸਮਾਂ ਸਾਨੂੰ ਗੁਲਾਮੀ ਵੱਲ ਨੂੰ ਲਿਜਾ ਰਿਹਾ ਹੈ। ਹਰ ਇੱਕ ਜਿਹੜੀ ਲੋਕ ਪੱਖੀ ਮਹਿਕਮਾ, ਪਬਲਿਕ ਸੈਕਟਰ ਹੈ, ਉਹ ਵੇਚਿਆ ਜਾ ਰਿਹਾ ਹੈ, ਉਹ ਗਹਿਣੇ ਧਰਿਆ ਜਾ ਰਿਹਾ ਹੈ। ਅੱਜ ਹਰ ਇੱਕ ਚੀਜ਼ ਜਿਹੜੀ ਹੈ ਬਾਹਰਲੇ ਦੇਸ਼ਾਂ ਨਾਲ ਜਾਅਲੀ ਅਖੌਤੀ ਸਮਝੌਤੇ ਕਰਕੇ ਅੱਜ ਉਹਨਾਂ ਨੂੰ ਪਰੋਸਿਆ ਜਾ ਰਿਹਾ ਹੈ। ਇੱਥੇ ਮਤਲਬ ਅਮਰੀਕਾ ਦਾ ਇੱਕ ਵਫਦ ਆਇਆ, ਜਿਹੜਾ ਇਹ ਫੈਸਲਾ ਕਰਨ ਆਇਆ ਕਿ ਡਬਲਯੂ ਟੀ ਓ ਦੀ ਨੀਤੀ ਦੇ ਤਹਿਤ ਕਿਵੇਂ ਬਾਹਰਲੀ ਪ੍ਰੋਡਕਸ਼ਨ, ਅਮਰੀਕਾ ਦੀ ਪ੍ਰੋਡਕਸ਼ਨ, ਖਾਣੇ ਪੀਣੇ ਵਾਲੀਆਂ ਚੀਜ਼ਾਂ, ਫਲ ਫਰੂਟ, ਸਬਜ਼ੀਆਂ, ਕਿਵੇਂ ਇੱਥੇ ਖੁੱਲੀ ਮੰਡੀ ਬਣਾਉਣੀ ਹੈ, ਕਿਵੇਂ ਆਜ਼ਾਦ ਮੰਡੀ ਬਣਾਉਣੀ ਹੈ, ਕਿਵੇਂ ਉਹਨਾਂ ਨੂੰ ਦੇਸ਼ ਦਾ ਧਨ ਦੌਲਤ ਲੁਟਾਉਣਾ ਹੈ। ਇਸ ਕਰਕੇ ਸਾਥੀਓ, ਅੱਜ ਲੋੜ ਇਸ ਗੱਲ ਦੀ ਹੈ ਕਿ ਪੈਨਸ਼ਨਾਂ ਆਉਣ ਵਾਲੇ ਸਮੇਂ ਦੇ ਵਿੱਚ ਜੇ ਜਾਰੀ ਰੱਖਣੀਆਂ ਨੇ ਤਾਂ ਸਾਨੂੰ ਇਕੱਠੇ ਹੋ ਕੇ ਇਹਨਾਂ ਦੇ ਖਿਲਾਫ ਖੜਨਾ ਪਊ। ਜੇ ਨਵੀਆਂ ਭਰਤੀਆਂ ਕਰਨੀਆਂ ਤਾਂ ਇਕੱਠੇ ਹੋ ਕੇ ਲੜਨਾ ਪਊ। ਜੇ ਪੈਨਸ਼ਨ ਸਕੀਮ ਨਵੀਂ ਪੁਰਾਣੀ ਲਾਗੂ ਕਰਨੀ ਹੈ ਤਾਂ ਲਗਾਤਾਰ ਖੜਨਾ ਪਊ, ਲਗਾਤਾਰ ਲੜਨਾ ਪਊ। ਇਸ ਕਰਕੇ ਅੱਜ ਲੋੜ ਇਸ ਗੱਲ ਦੀ ਹੈ ਕਿ ਇਕਜੁੱਟ ਹੋ ਕੇ ਇਹਨਾਂ ਲੁਟੇਰੇ ਹਾਕਮਾਂ ਦੇ ਖਿਲਾਫ ਆਵਾਜ਼ ਬੁਲੰਦ ਕਰੋ, ਆਪਣੇ ਸੰਘਰਸ਼ ਤੇਜ਼ ਕਰੋ ਤੇ ਆਉਣ ਵਾਲੇ ਸਮੇਂ ਦੇ ਵਿੱਚ ਭਵਿੱਖ ਤੁਹਾਡਾ ਹੈ। ਜਿਹੜੀਆਂ ਇਹ ਵੋਟ ਬਟੋਰੂ ਪਾਰਟੀਆਂ ਨੇ ਵੋਟਾਂ ਲੈ ਕੇ ਝੂਠੇ ਵਾਅਦੇ ਕਰਕੇ, ਲੋਕਾਂ ਨਾਲ ਧੋਖਾ ਕਰਕੇ ਆਪਣੀਆਂ ਆਪਣੀਆਂ ਤਿਜੋਰੀਆਂ ਭਰ ਰਹੇ ਆ। ਇਸ ਕਰਕੇ ਸਾਥੀਓ, ਅੱਜ ਲੋੜ ਇਸ ਗੱਲ ਦੀ ਹੈ ਕਿ ਇਹਨਾਂ ਨੂੰ ਖਦੇੜਿਆ ਜਾਵੇ, ਇਹਨਾਂ ਨੂੰ ਹਰ ਕਿਸਮ ਦੇ ਜਿਹੜਾ ਮੂੰਹ ਤੋੜ ਜਵਾਬ ਦਿੱਤਾ ਜਾਵੇ, ਜਿਹੜੇ ਕਿਸਾਨਾਂ ਦੇ ਤਸ਼ੱਦਦ ਕਰਦੇ ਆ, ਚਾਹੇ ਸ਼ੰਭੂ ਬਾਰਡਰ ਤੇ ਹੋਇਆ, ਚਾਹੇ ਬਠਿੰਡੇ ਦੇ ਵਿੱਚ ਹੋਇਆ, ਜਾਂ ਕਿਤੇ ਹੋਰ ਹੋ ਰਿਹਾ ਹੈ। ਅੱਜ ਉਹਨਾਂ ਦੇ ਖਿਲਾਫ ਜ਼ਿਲ੍ਹਾ ਪੱਧਰ ਤੇ ਮਤਲਬ ਬਹੁਤ ਵੱਡੇ ਪ੍ਰੋਗਰਾਮ ਹੋ ਰਹੇ ਹੈ, ਮੁਜ਼ਾਹਰੇ, ਰੋਸ ਮੁਜ਼ਾਹਰੇ ਹੋ ਰਹੇ ਹੈ ਤੇ ਜਿਹੜਾ ਇਹ ਤਸ਼ੱਦਦ ਹੈ, ਤਸ਼ੱਦਦ ਵਿਰੋਧੀ ਦਿਵਸ ਮਨਾ ਰਹੇ ਹੈ। ਤੁਸੀਂ ਵੀ ਬਹੁਤ ਵਧੀਆ ਆਪਾਂ ਨੇ ਜਿਹੜਾ ਸਟੈਪ ਲਿਆ ਤੇ ਉਸ ਦੇ ਪੱਖ ਦੇ ਵਿੱਚ, ਆਪਣੇ ਕਿਸਾਨਾਂ ਦੇ ਪੱਖ ਦੇ ਵਿੱਚ, ਮਜ਼ਦੂਰਾਂ ਦੇ ਪੱਖ ਦੇ ਵਿੱਚ, ਲੋਕਾਂ ਦੇ ਪੱਖ ਦੇ ਵਿੱਚ ਜਾ ਰਿਹਾ ਹੈ। ਇਸ ਕਰਕੇ ਅੱਜ ਖੜਨ ਦੀ ਲੋੜ ਹੈ। ਇਹਨਾਂ ਲੁਟੇਰੇ ਡਾਕੂਆਂ, ਅਮਰੀਕਾ ਵਰਗੀ ਸਾਮਰਾਜੀ ਫੋਰਸਾਂ ਦੇ ਖਿਲਾਫ, ਵੱਡੇ ਧਨਾਢਾਂ ਦੇ ਖਿਲਾਫ ਅੱਜ ਆਵਾਜ਼ ਬੁਲੰਦ ਕਰਨ ਦੀ ਲੋੜ ਹੈ ਤੇ ਆਪਣੇ ਕਿਰਤੀ ਲੋਕਾਂ ਦੇ ਹੱਕ 'ਚ ਸੰਘਰਸ਼ ਕਰਨ ਦੀ ਲੋੜ ਹੈ। ਧੰਨਵਾਦ ਸਾਥੀਓ।
ਸਾਥੀਓ, ਦੇਖੋ, ਆਪਾਂ ਦੋ ਦਿਨ ਚੰਡੀਗੜ੍ਹ ਦੇ ਵਿੱਚ ਲਗਾਤਾਰ ਧਰਨੇ ਲੱਗੇ ਨੇ ਆਪਣੇ, ਚੌਵੀ, ਪੱਚੀ, ਛੱਬੀ ਨੂੰ ਧਰਨੇ ਲੱਗੇ ਨੇ। ਉਹ ਤੋਂ ਬਾਅਦ ਉੱਥੇ ਫੈਸਲਾ ਕੀਤਾ ਵੀ ਜੇ ਨਾ ਕੁਝ ਬਜਟ ਦੇ ਵਿੱਚ ਰੱਖਿਆ ਤਾਂ ਜਿਹੜਾ ਬਜਟ ਆ ਉਹਦਾ ਫੂਕਣਾ ਆਪਣਾ ਪੰਜਾਬ ਦੇ ਵਿੱਚ। ਚਲੋ, ਫੌਜੀ ਸੱਦੇ ਤੇ ਆਪਾਂ ਅੱਜ ਕਰ ਰਹੇ ਹਾਂ ਪ੍ਰੋਗਰਾਮ ਲਾਗੂ ਕਰ ਰਹੇ ਹਾਂ। ਆਉਣ ਵਾਲੇ ਸਮੇਂ ਵਿੱਚ ਸਰਕਾਰ ਦੇ ਖਿਲਾਫ ਲੜਾਈ ਆਪਣੀ ਤਿੱਖੀ ਹੋਣੀ ਹੈ, ਤੇਜ਼ ਹੋਣੀ ਆ। ਸਰਕਾਰ ਨੂੰ ਭੁਲੇਖਾ ਕੱਢ ਦੇਵੇ ਇੱਥੋਂ ਦੀ ਸਰਕਾਰ, ਲੋਕਾਂ ਦੇ ਮੂਹਰੇ ਕੋਈ ਨਹੀਂ ਅੜ ਸਕਦਾ। ਬੜੇ ਬੜੀਆਂ ਸਰਕਾਰ ਦਾ ਮੂੰਹ ਤੋੜਵਾ ਜਵਾਬ ਦਿੱਤਾ ਲੋਕਾਂ ਨੇ। ਲੋਕਾਂ ਦੀ ਤਾਕਤ ਮੂਹਰੇ ਕੋਈ ਨਹੀਂ ਖੜ ਸਕਦਾ। ਇਸ ਕਰਕੇ ਹੌਸਲਾ ਰੱਖੋ, ਜਿੱਤੇਗੇ ਹਰ ਹਾਲਤ ਦੇ ਵਿੱਚ। ਸਰਕਾਰ ਨੂੰ ਮੁੜਨਾ ਪੈਣਾ ਪਏਗਾ। ਇਸ ਕਰਕੇ ਸਾਥੀ ਨੂੰ ਹੌਸਲਾ ਚਾਹੀਦਾ, ਕੋਈ ਚਾਹੇ ਥੋੜੇ ਬੰਦੇ ਹੀ ਹੋਣਾ, ਪਰ ਬੰਦੇ ਨੂੰ ਹਰੇਕ ਨੂੰ ਹੌਸਲਾ ਚਾਹੀਦਾ ਵੀ ਅਸੀਂ ਕੁਝ ਲੈਣਾ ਹੈ, ਅਸੀਂ ਹੱਕ ਪ੍ਰਾਪਤ ਕਰਾਉਣੇ ਨੇ। ਜੇ ਆਪਾਂ ਹੌਸਲਾ ਛੱਡ ਕੇ ਕਹਿੰਦਾ ਫਿਰ ਹੱਕ ਪ੍ਰਾਪਤ ਨਹੀਂ ਹੋਣੇ ਹੈਗੇ। ਇਸ ਕਰਕੇ ਲੋਕਾਂ ਦੀ ਤਾਕਤ ਮੂਹਰੇ ਕੋਈ ਨਹੀਂ ਖੜ ਸਕਦਾ। ਹੌਸਲਾ ਰੱਖੋ, ਜਿੱਤੇਗੇ ਹਰ ਹਾਲਤ। ਇਹ ਸਰਕਾਰ ਨੂੰ ਮੂੰਹ ਪਾਨੇ ਸਿੱਟੇਗੇ। ਕਿੰਨਾ ਚਿਰ ਜ਼ੁਲਮ ਕਰ ਲੂ ਇਹ, ਕਿੰਨਾ ਚਿਰ ਕਰ ਲੂ? ਅੱਜ ਲੋਕਾਂ ਨੇ ਮੂੰਹ ਤੋੜਵਾ ਜਵਾਬ ਦਿੱਤਾ ਪੰਜਾਬ ਦਿਆਂ ਨੇ। ਡੀਸੀ ਪੱਧਰ ਦੇ ਧਰਨੇ ਲੱਗੇ ਨੇ ਅੱਜ ਪੰਜਾਬ ਦੇ ਵਿੱਚ, ਦਿਖਾਤਾ ਵੀ ਅਸੀਂ ਜਿਉਂਦੇ ਜਾਗਦੇ ਹਾਂ। ਜੇ ਇਹ ਭੁਲੇਖਾ ਕਰਦੇ, ਜਿਹੜਾ ਇੱਥੋਂ ਦਾ ਇੰਚਾਰਜ ਜਾਂ ਮੁੱਖ ਮੰਤਰੀ ਆ, ਲੋਕਾਂ ਨੂੰ ਐਵੇਂ ਗੁੰਮਰਾਹ ਕਰਦਾ ਫਿਰਦਾ, ਗ- ਗੱਲਾਂ ਲੋਕਾਂ ਨੂੰ ਇਹੋ ਜਿਹੀਆਂ ਗੱਲਾਂ ਕਰਦਾ, ਕਹਿੰਦਾ ਵੀ ਲੋਕ ਸੱਚ ਮਿਲਾ ਦਿੰਦਾ ਸਾਰਾ ਕੁਝ। ਜਿੰਨਾ ਇਹ ਝੂਠ ਬੋਲਦਾ, ਅੱਜ ਤੱਕ ਜ਼ਿੰਦਗੀ ਦੇ ਵਿੱਚ ਕੋਈ ਸਰਕਾਰ ਇੰਨਾ ਝੂਠ ਨਹੀਂ ਬੋਲੀ ਆ। ਯਾਨੀ ਜਦੋਂ ਲੋਕ ਉਹਨਾਂ ਸਰਕਾਰ ਤੋਂ ਦੁਖੀ ਤੇ ਦੁਖੀ ਹੋ ਕੇ ਇਹਨਾਂ ਨੂੰ ਵੋਟਾਂ ਪਾਈ ਵੀ ਕੁਝ ਭਲਾ ਕਰਨਗੇ ਲੋਕਾਂ ਦਾ, ਲੋਕਾਂ ਦੇ ਗੱਲਾਂ ਵੀ ਲਿਆਉਣੇ ਤੇ ਵਧੀਆ ਏ, ਪਰ ਇਹ ਲੋਕਾਂ ਉਹਨਾਂ ਨਾਲ ਬਹੁਤ ਕਿਤੇ ਮਾੜੇ ਨਿਕਲੇ ਨੇ, ਚੰਗੇ ਨਹੀਂ ਨਿਕਲੇਂਗੇ ਇਹ।
ਮੁਰਦਾਬਾਦ! ਕਿਰਤੀ ਲੋਕਾਂ ਦਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਮਜ਼ਦੂਰ ਵਿਦਿਆਰਥੀ ਕਿਸਾਨ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ!
ਪੰਜਾਬ ਸਰਕਾਰ ਹਾਏ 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 ਹਾਏ, ਸਰਕਾਰ ਹਾਏ ਹਾਏ ਹਾਏ। ਮੰਗ ਮੰਗ ਕੇ ਦੇਖਦੇ ਆ, ਹੁਣ ਜ਼ੋਰ ਲਾ ਕੇ ਦੇਖਾਂਗੇ। ਮੰਗ ਕੇ ਦੇਖਦੇ ਆ, ਹੁਣ ਜ਼ੋਰ ਲਾ ਕੇ ਦੇਖਾਂਗੇ। ਜੋ ਹਿਟਲਰ ਦੀ ਚਾਲ ਚਲੇਗਾ, ਉਹ ਕੁੱਤੇ ਦੀ ਮੌਤ ਮਰੇਗਾ। ਜੋ ਹਿਟਲਰ ਦੀ ਚਾਲ ਚਲੇਗਾ, ਉਹ ਕੁੱਤੇ ਦੀ ਮੌਤ ਮਰੇਗਾ। ਸਾਹੀ ਮਰਦਾਬਾਦ, ਮੁਰਦਾਬਾਦ, ਮੁਰਦਾਬਾਦ! ਸਾਹੀ ਮਰਦਾਬਾਦ, ਮੁਰਦਾਬਾਦ, ਮੁਰਦਾਬਾਦ! ਮੰਗ ਕੇ ਦੇਖਦੇ ਆ, ਹੁਣ ਜ਼ੋਰ ਲਾ ਕੇ ਦੇਖਾਂਗੇ। ਮੰਗ ਮੰਗ ਕੇ ਦੇਖਦੇ ਆ, ਹੁਣ ਜ਼ੋਰ ਲਾ ਕੇ ਦੇਖਾਂਗੇ। ਪੰਜਾਬ ਸਰਕਾਰ ਹਾਏ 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 ਹਾਏ, ਪੰਜਾਬ ਸਰਕਾਰ ਹਾਏ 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 ਹਾਏ। ਦੀ ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਦੀ ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਮਜ਼ਦੂਰ ਮੁਲਾਜ਼ਮ ਕਿਸਾਨ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਤੇ ਲੋਕ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਤਾਰਾ ਤੇ ਨਾ ਜਾ ਕਰੋ, ਆਪਣੀ ਰਾਖੀ ਆਪ ਕਰੋ। ਆਪਣੀ ਰਾਖੀ ਦੀ ਕਰੋ ਤਿਆਰੀ, ਇਕੱਠੀ ਹੋ ਕੇ ਖਤਰਾ ਸਾਰੀ।
ਸਾਥੀਓ, ਇਹ ਸਾਥੀ।